ਬਹੁਤ ਹੀ ਸਤਿਕਾਰਯੋਗ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਆਪਾਂ ਆਪਣੇ ਖੇਤਾਂ ਵਿੱਚ ਆਪਣੀ ਰਸੋਈ ਲਈ, ਘਰ ਲਈ ਫਲਦਾਰ ਬੂਟੇ ਅਲੱਗ-ਅਲੱਗ ਉਗਾ ਸਕਦੇ ਹਾਂ ਤੇ ਸਾਰੇ ਹੀ ਹੋ ਜਾਂਦੇ ਨੇ। ਤੇ ਜੋ ਆਪ ਜੀ ਦੇਖ ਰਹੇ ਹੋ, ਇਹ ਚੀਕੂ ਦਾ ਬੂਟਾ, ਤੇ ਇਹਨਾਂ ਨੂੰ ਇਸ ਸਮੇਂ ਇਹ ਛੋਟੇ ਛੋਟੇ ਨੇ ਜਿਹੜੇ, ਇਹਨਾਂ ਦੇ ਫੁੱਲ ਆ ਰਹੇ ਨੇ ਤੇ ਇਹਨੂੰ ਫਿਰ ਉਦੋਂ ਬਾਅਦ ਫਲ ਸ਼ੁਰੂ ਹੋ ਜਾਂਦਾ। ਲੰਬੇ ਸਮੇਂ ਤੱਕ ਇਹ ਫਲ ਹੌਲੀ ਹੌਲੀ ਵੱਧਦਾ ਰਹਿੰਦਾ ਤੇ ਕਾਫੀ ਜ਼ਿਆਦਾ ਫਲ ਲੱਗ ਜਾਂਦਾ। ਆਪਾਂ ਆਪਣੇ ਘਰ ਲਈ, ਆਪਣੀ ਰਸੋਈ ਲਈ ਇੱਕ ਸਿਹਤਮੰਦ ਵਧੀਆ ਫਲ ਪ੍ਰਾਪਤ ਕਰ ਸਕਦੇ ਹਾਂ। ਸੋ ਆਪਾਂ ਨੂੰ ਆਪਣੇ ਖੇਤਾਂ 'ਚ ਹਰ ਤਰ੍ਹਾਂ ਦਾ ਫਲ ਉਗਾ ਲੈਣਾ ਚਾਹੀਦਾ। ਇੱਕ ਤਾਂ ਆਪਾਂ ਸ਼ੁੱਧ ਫਲ ਖਾਵਾਂਗੇ, ਇੱਕ ਆਪਾਂ ਆਪਣੇ ਵਾਤਾਵਰਨ ਨੂੰ ਬਚਾ ਸਕਦੇ ਹਾਂ ਤੇ ਇਸ ਤਰ੍ਹਾਂ ਇੱਕ ਮਤਲਬ ਮਿਲਾਵਟਾਂ ਤੋਂ, ਕੈਮੀਕਲਾਂ ਤੋਂ ਵਧੀਆ ਚੀਜ਼ ਖਾਣੀ ਆ ਤਾਂ ਆਪਾਂ ਨੂੰ ਕੁਦਰਤੀ ਖੇਤੀ ਵਿੱਚ ਹਰ ਤਰ੍ਹਾਂ ਦਾ ਫਲਦਾਰ ਬੂਟਾ ਉਗਾਉਣਾ ਚਾਹੀਦਾ ਤੇ ਉਹਦਾ ਜਿਹੜਾ ਸਵਾਦ ਔਰ ਮਿਠਾਸ ਆ, ਇੱਕ ਵੱਖਰਾ ਆਨੰਦ ਮਿਲਦਾ ਘਰ ਦੀ ਉਪਜ ਤੋਂ। ਸੋ ਇਸ ਤਰ੍ਹਾਂ ਆਪਾਂ ਇਹਨਾਂ ਚੀਜ਼ਾਂ ਨਾਲ ਜੁੜੀਏ। ਬਹੁਤ ਧੰਨਵਾਦ ਜੀ।